ਓਏ, ਇਹਨੂੰ ਤਾਂਹ ਚੁੱਕ।
ਤਾਂਹ ਢੱਕਣ ਚੁੱਕ ਵੀ। ਖੋਲ, ਢੱਕਣ ਖੋਲ।
ਭਰਿਆ ਜੀ।
ਇਹ ਢੱਕਣ, ਢੱਕਣ ਖੋਲ।
ਇਹ ਤੋਂ ਵੱਢ ਦੇ।
ਯਾਰ, ਥੱਲੇ ਵਾਲੇ ਬੰਨੇ। ਵੰਡ ਹੀ ਨਾ। ਹਾਂ। ਭਾਈ, ਮੂੰਹ ਕਰੋ ਇਹਨੂੰ ਮਾੜਾ ਜਿਹਾ। ਉਹ ਮੋਰੀ ਕਰਦੇ ਉਦਾਂ।
ਉਹਨੇ ਮੋਰੀ
ਢੱਕ ਦੇ ਥੱਲੇ ਸੂਆ ਯਾਰ।
ਉਦਾਂ ਨਹੀਂ ਜਾਣੀ ਜੇ ਤੁਸੀਂ ਮੋਰੀ ਕਹਿਣ ਡਏ। ਕਹੀ ਹੈ ਨਹੀਂ ਨਾ, ਕਹੀ ਨਾਲ ਸੂਤ ਹੁੰਦਾ ਕੰਮ।
ਕਹੀ ਰੱਖੀ ਹੈ, ਉਹਦੇ ਵਿੱਚ ਰੱਖੀ, ਬੇੜੀ 'ਚ ਰੱਖੀ ਹੈ।
ਚੱਲ ਠੀਕ ਆ, ਆ ਜਾ ਯਾਰ। ਫੜ ਲੈ, ਫੜ ਤਰਪਾਲ ਫੜ, ਚੱਲੀਏ, ਬਸ ਕਰ।
ਥਾਣਾ ਭੈਣੀ ਮੀਆਂ ਖਾਂ ਵਿਖੇ ਜਿਹੜਾ ਮੌਜਪੁਰ ਦਾ ਏਰੀਆ ਵਾ, ਦਰਿਆ ਦੇ ਕੰਢੇ ਦੇ ਉੱਤੇ, ਉੱਥੇ ਜਿਹੜਾ ਵਾ ਐਕਸਾਈਜ਼ ਸਟਾਫ ਦੇ ਨਾਲ ਪੁਲਿਸ ਦੇ ਨਾਲ ਜਿਹੜਾ ਸਾਂਝਾ ਰੇਡ ਕੀਤਾ ਗਿਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ 4500 ਕਿਲੋ ਲਾਹਣ, 1,50,000 ml ਜਿਹੜੀ ਆ ਨਜਾਇਜ਼ ਸ਼ਰਾਬ। ਨਗਰ ਥਾਣੇ ਦੇ ਵਿੱਚ ਜਿਹੜੀ ਆ ਇੱਕ ਪਰਚਾ ਦਰਜ ਕੀਤਾ ਗਿਆ, ਜਿਸ 'ਚ 26,000 ਦਰਜ ਕੀਤਾ ਗਿਆ, ਜਿਸ 'ਚ 7500 ml ਸ਼ਰਾਬ ਨਜਾਇਜ਼, ਤੇ ਥਾਣਾ ਬਹਿਰਾਮਪੁਰ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ 7500 ml ਸ਼ਰਾਬ ਨਜਾਇਜ਼, ਤੇ ਥਾਣਾ ਘੁੰਮਣ ਕਲਾਂ ਵਿੱਚ ਦੋ FIRਆਂ ਜਿਹੜੀਆਂ ਵਾ ਸ਼ਰਾਬ ਦੀਆਂ ਦਰਜ ਕੀਤੀਆਂ ਗਈਆਂ ਵਾ, ਜਿਸ 'ਚ ਟੋਟਲ 14,250 ml ਸ਼ਰਾਬ ਨਜਾਇਜ਼ ਬਰਾਮਦ ਹੋਈ ਆ। ਅਤੇ ਤਿੱਬੜ ਥਾਣੇ ਦੇ ਵਿੱਚ ਵੀ ਜਿਹੜਾ ਵਾ ਇਹ 159 ਜਿਹੜੀਆਂ ਇੰਟੌਕਸੀਕੈਂਟ ਨਸ਼ੇ ਵਾਲੀਆਂ ਗੋਲੀਆਂ ਮਿਲੀਆਂ ਵਾ।